ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਹੋਏ ਆ ਰਾਜਸਥਾਨ ਦੇ ਵਿੱਚ ਤੇ ਬਾਈ ਆਪਾਂ ਆਏ ਦੀਪ ਕੋਲੇ। ਬਾਈ ਦੀਪ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਆ?
ਹੋਰ ਠੀਕ ਠਾਕ ਆ ਬਾਈ?
ਹਾਂਜੀ ਵਧੀਆ ਬਾਈ।
ਤੇ ਆਹ ਵੇਖ ਲਓ ਬਾਈ, ਤੁਸੀਂ ਦੇਖ ਸਕਦੇ ਇੱਧਰ ਪਿੱਛੇ ਕੈਮਰਾ ਜਿਹੜਾ ਮਾਰ ਕੇ ਦਿਖਾ ਦੇ ਬਾਈ ਬਰਾੜ, ਜਿਹੜਾ ਛੋਲਿਆਂ ਦੇ ਖੇਤ 'ਚ ਖੜੇ ਆਪਾਂ ਤੇ ਜਿਹਨੂੰ ਬਰਾਨੀ ਵਾਹਣ ਕਹਿ ਸਕਦੇ ਆ ਬਾਈ, ਇਹਨੂੰ ਬਰਾਨੀ ਕਹਿ ਸਕਦੇ ਆ।
ਹਾਂਜੀ ਬਰਾਨੀ ਹੈ ਬਾਈ। ਹਾਂਜੀ।
ਤਾਂ ਬਾਈ ਪਹਿਲਾਂ ਤਾਂ ਦੀਪ ਦੱਸ ਦੇ ਵੀ ਕਿੰਨੀਆਂ ਖੇਤੀਆਂ ਕਰਦੇ ਤੁਸੀਂ ਜਿਹੜੇ ਆਪਦੇ?
ਖੇਤੀਆਂ ਬਾਈ ਆਪਣੇ ਚਾਰ ਹੁੰਦੀਆਂ ਇਸ ਟਾਈਮ, ਸਰੋਂ, ਛੋਲੇ, ਕਣਕ ਤੇ ਜੌਂ।
ਚਾਰ। ਹੂੰ।
ਠੀਕ ਹੈ।
ਤੇ ਜਿਹੜੇ ਬਾਈ ਹੈਗੇ ਆ ਛੋਲੇ, ਇਹ ਕਿਹੜੀ ਵੈਰਾਈਟੀ ਕਿਹੜੀ ਹੈ ਬਾਈ ਜਿਹੜੀ ਇਹ ਇਸ ਟਾਈਮ ਬੀਜੀ ਹੋਈ ਹੈ?
ਇਹ ਬਾਈ ਸਮਰਾਟ ਵੈਰਾਈਟੀ ਹੈ ਬਾਈ ਇਹ।
ਸਮਰਾਟ ਵੈਰਾਈਟੀ ਹੈ, ਠੀਕ ਆ ਬਾਈ।
ਹਾਂਜੀ, ਮੋਟੇ ਛੋਲੇ ਨਹੀਂ ਕਹਿੰਦੇ, ਮੋਟੇ ਉਹ ਹੈ।
ਅੱਛਾ, ਜਿਹੜਾ ਮੈਂ ਲੈ ਗਿਆ ਸੀ ਛੋਲੇ, ਅੱਛਾ ਉਹ ਛੋਲੇ ਆ, ਠੀਕ ਆ।
ਹਾਂ ਹਾਂ ਤੂੰ ਲੈ ਗਿਆ, ਹਾਂ ਉਹ ਉਹ ਹੈ ਸਮਰਾਟ।
ਤੇ ਬਾਈ ਇੱਕ ਗੱਲ ਮੈਂ ਪੁੱਛਣੀ ਚਾਹੂੰਗਾ ਸਟਾਰਟਿੰਗ ਪਹਿਲਾਂ ਤਾਂ ਵੀ ਜਿਹੜਾ ਕਿਸਾਨ ਵੀਰਾਂ ਦੇ ਸਵਾਲ ਹੁੰਦੇ ਆ ਨਾ ਵੀ ਵੈਰਾਈਟੀ ਤੁਸੀਂ ਦੱਸਤੀ ਆ, ਇਹਨੂੰ ਬਾਈ ਬੀਜਣ ਵਾਸਤੇ ਪਹਿਲਾਂ ਜਿਹੜੀ ਵਾਹਣ ਦੀ ਤਿਆਰੀ ਆ ਉਹ ਤਾਂ ਪਤਾ ਵੀ ਬਰਾਨੀ ਵਾਹਣੀ ਆਪਾਂ ਨੂੰ ਇਹ 'ਚ ਮੰਨਦਾ ਵਾਹਣ ਹਨਾ,
ਹਾਂਜੀ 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 ਦੋ ਤਰ੍ਹਾਂ ਦੇ ਬੀਜਿਆ ਮੈਂ ਤਾਂ ਹੁਣ ਇੱਥੇ ਵੀ ਪਹਿਲਾਂ ਬਾਜਰਾ ਚੱਕਿਆ, ਠੀਕ ਹੈ, ਤਾਂ ਪਛੇਤੇ ਥੋੜ੍ਹੇ ਛੋਟੇ ਜਿਹੜੇ ਬਰਾਨੀ ਹੈ ਉਹ ਤਾਰਾਂ ਤੋਂ ਪਾਰ ਖੜੇ ਆਪਣੇ, ਠੀਕ ਹੈ, ਉਹ ਏਡੇ ਏਡੇ ਖੜੇ ਆ।
ਬਾਜਰਾ। ਹੂੰ, ਠੀਕ ਹੈ।
ਇਹਨੂੰ ਵਾਹਣ ਤੇ ਉਹਦੇ ਕੋਲ ਸਣ ਵੀ ਹੋ ਗਿਆ ਤਾਂ ਵਾਹੀ ਰੱਖਣਾ ਵਾਹਣ, ਮੁੜ ਕੇ ਬੀਜ ਜਾਣੇ।
ਹੂੰ
ਇਹ ਤਾਂ ਫਿਰ ਆਪਾਂ ਫਸਲ ਚੱਕੀ ਹੈ, ਇਹਨੂੰ ਰੌਣੀ ਲਾਈ ਪਹਿਲਾਂ, ਰੌਣੀ ਲਾ ਕੇ ਤੇ ਮੁੜ ਕੇ ਦੂਰੀਆਂ ਤਵੀਆਂ ਮਾਰ ਕੇ ਦੋ ਤਿੰਨ ਦਿਨ ਵਾਹਣ ਪਿਆ ਰਿਹਾ ਉਵੇਂ ਖੁੱਲ੍ਹਾ ਹੀ, ਫਿਰ ਭੁਰਭੁਰਾ ਹੋ ਗਿਆ, ਫਿਰ ਮਾਰ ਕੇ ਰੋਟਾਵੇਟਰ ਸੁਹਾਗਾ ਮਾਰ ਕੇ ਬੀਜ ਤਾ।
ਹੂੰ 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 ਹੂੰ
ਤੁਹਾਡੇ ਸਾਹਮਣੇ ਖੜੇ, ਪਾਣੀ ਦੀ ਕੋਈ ਵਾਸਤਾ ਹੀ ਨਹੀਂ ਅਜੇ ਤੱਕ ਇਹਨਾਂ ਨੂੰ।
ਹੂੰ ਬਹੁਤ ਵਧੀਆ ਖੜੇ, ਜਾਣੀ ਕਿ ਹਜੇ ਪਾਣੀ ਨੂੰ ਜਮਾਂ ਵਿਖਾਇਆ ਵੀ ਨਹੀਂ, ਲਾਉਣਾ ਹੀ ਨਹੀਂ, ਜਦੋਂ ਮੀਂਹ ਤੇ ਹੀ ਹੋਣੇ ਆ ਇਹ।
ਨਾ ਲਾਉਣਾ ਹੀ ਨਹੀਂ ਪਾਣੀ, ਹਾਂ ਪਾਣੀ ਲਾਉਣਾ ਹੀ ਨਹੀਂਗਾ, ਮੀਂਹ ਤੇ ਆਉਣਗੇ। ਹਾਂ ਕਿਉਂ ਪਾਣੀ ਲੱਗੂ ਭਰ ਕੇ, ਜਿੱਥੇ ਪਾਣੀ ਖੜ ਗਿਆ ਉੜਿਆ ਤੇ ਛੋਲੇ ਪੀਲੇ ਹੋਏ ਖਤਮ।
ਹੂੰ ਉੱਥੇ ਬਸ ਖਤਮ ਹੋ ਛੋਲੇ, ਜਾਣੀ ਕਿ ਛੋਲਿਆਂ ਨੂੰ ਤਾਂ ਬਰਾਨੀ ਜਿਵੇਂ ਪਹਿਲਾਂ ਨੇ ਬਰਾਨੀ ਫਸਲ ਹੀ ਆ ਇਹ, ਠੀਕ ਆ।
ਹਾਂ ਖਤਮ ਹੋ ਜਾਣੇ, ਪੁਰਾਣੀ ਫਸਲ। ਹਾਂਜੀ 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 ਹਾਂਜੀ।
ਬਈ ਜੇ ਸਪਰੇਅ ਦੀ ਗੱਲ ਕਰੀਏ, ਕੋਈ ਕੀਟਨਾਸ਼ਕ ਦਵਾਈਆਂ ਦੀ ਕੋਈ ਵਰਤੋਂ?
ਹਾਂ ਹਾਂ ਬਾਈ, ਇਹ ਪਹਿਲਾਂ ਆਪਾਂ ਤੇ ਨਾ ਉਹ ਕੀ ਕਹਿੰਦੇ ਆ, ਫੰਗੀਸਾਈਡ ਲਾਇਆ ਸੀ ਕਾਰਬੋਡਾਈਜ਼ਮ, ਕਾਰਬੋਡਾਈਜ਼ਮ ਲਾ ਕੇ ਕੋਈ ਖਾਦ ਨਹੀਂ ਪਾਈ, ਠੀਕ ਹੈ, ਉਵੇਂ ਬੀਜ ਤੇ।
ਹੂੰ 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 ਹੂੰ
ਠੀਕ ਹੈ। ਹੁਣ ਇਹ ਫੁੱਲ ਚੱਕਣਗੇ, ਫਲਾਵਰਿੰਗ ਲੈਣਗੇ, ਇਹ ਫੱਗਣ ਦੇ ਮਹੀਨੇ ਲੈ ਲੈਂਦੇ ਫਲਾਵਰਿੰਗ, ਨਾ ਇਹ ਵਧਣਗੇ ਨਾ ਫਲਾ, ਉਦੋਂ ਇਹਦੇ ਹਲਕੀ ਸਪਰੇਅ ਉਹ ਕਰਨੀ ਪਊਗੀ ਇਹ ਤੇ ਕੀ ਕਹਿੰਦੇ ਆ ਪ੍ਰੋਕਲੈਮ, ਹਾਂ ਤੇ ਟੈਬੂਕੋਨਾਜ਼ੋਲ ਪਲੱਸ ਸਲਫਰ ਤੇ ਫੰਗੀਸਾਈਡ ਕਰਨਾ ਪਊ ਨਾਲ ਇਹਦੇ, ਉਹ ਸਪਰੇਅ ਕਰਨੇ ਪੈਣਗੇ।
ਠੀਕ ਹੈ। ਇੱਕ ਹੂੰ
ਜੇ ਕੋਰਾਜਿਨ ਵੀ ਕਰ ਸਕਦੇ ਜੇ ਬਾਹਲੀ ਸੁੰਡੀ ਦਾ ਅਟੈਕ ਹੁੰਦਾ ਤਾਂ।
ਠੀਕ ਹੈ ਬਈ, ਜਾਣਕਾਰੀ ਬੜੀ ਰੱਖਦੇ ਤੁਸੀਂ ਸਪਰੇਅ ਵਗੈਰਾ। ਆਮ ਤਾਂ ਜ਼ਿਮੀਂਦਾਰ ਨੂੰ ਪਤਾ ਹੀ ਨਹੀਂ ਹੁੰਦਾ, ਮਾਈ ਨੂੰ ਕੋਲੇ ਜਾ ਵੜਦੇ ਅਸੀਂ ਤਾਂ ਕਹਿੰਦੇ ਬਾਈ ਜਿਹੜੀ ਇਹ ਦੇ ਦੇ, ਇੱਕ ਦੋਵਾਂ ਦਾ ਪਤਾ ਹੁੰਦਾ ਬਾਈ।
ਹਾਂ ਇਹ ਬਾਈ ਯਾਰ, ਹਾਂ ਨਹੀਂ ਨਹੀਂ ਬਾਈ, ਮਹਾਜਨ ਨੇ, ਹਾਂ ਮਹਾਜਨ ਨੇ ਬਾਈ ਮੜਨੀ ਹੁੰਦੀ ਹੈ, ਇੱਕ ਚੀਜ਼ ਮੰਗੇ ਤੈਨੂੰ ਦੋ ਦੇਊਗਾ ਨਾਲ, ਆਪਾਂ ਪੂਰੀ ਗਿਣ ਕੇ ਉਨੀ ਲੈਣੀ ਹੈ, ਇੰਨੀ ਦੇਣੀ ਦੇ, ਨਹੀਂ ਤਾਂ ਹੋਰ ਤਾਂ ਆਪਾਂ ਨਗਦ ਲੈਣਾ ਹੁੰਦਾ ਬਾਈ।
ਹੂੰ ਜਾਣੀ ਕਿ ਨੌਲੇਜ ਕਹਿ ਸਕਦੇ ਹਾਂ, ਇਹ ਖੇਤੀ ਵੀ ਹੁਣ ਪੜ੍ਹੇ ਲਿਖਿਆਂ ਦੀ ਰਹਿ ਗਈ, ਅਨਪੜ੍ਹ ਦੀ ਖੇਤੀ ਨਹੀਂ ਰਹਿ ਗਈ ਹੁਣ।
ਹਾਂ ਹਾਂਜੀ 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 ਨੌਲੇਜ ਅਨਪੜ੍ਹ ਦੀ ਖੇਤੀ ਨਹੀਂ, ਅਨਪੜ੍ਹ ਤਾਂ ਇਹਨਾਂ ਜ਼ਿਮੀਂਦਾਰ ਮਾਰਿਆ ਗਿਆ ਅੱਗੇ ਬਾਈ।
ਠੀਕ ਹੈ।
ਹੂੰ
ਤਾਂ ਬਾਈ ਦੀਪ, ਹੋਰ ਛੋਲਿਆਂ ਬਾਰੇ ਜੇ ਮੰਨ ਮੰਡੀਕਰਨ ਦੀ ਗੱਲ ਕਰੀਏ ਬਾਈ ਇਹਦੀ ਹਨਾ।
ਹਾਂਜੀ, ਮੰਡੀਕਰਨ ਦੋ ਤਰ੍ਹਾਂ ਦਾ ਬਾਈ ਇਹਦਾ, ਠੀਕ ਹੈ, ਇੱਕ ਤਾਂ ਹਰਿਆਂ ਦਾ, ਮੰਨ ਲਾ ਜਿਵੇਂ ਕੋਈ, ਹਾਂ ਤੁਹਾਡੇ ਪੰਜਾਬ ਦੇ, ਹਾਂ ਪੰਜਾਬ ਦੇ ਬੰਦੇ, ਹਾਂ ਪੰਜਾਬ ਦੇ ਬੰਦੇ ਆ ਗਏ ਪੱਟ ਕੇ ਲੈ ਦਸ ਰੁਪਏ ਕਿਲੋ ਤੱਕ ਜਾਣਗੇ ਇਹ, ਕਿਲੋ ਤੱਕ।
ਹੂੰ ਹਰਿਆਂ ਦਾ। ਅੱਛਾ, ਜਿਵੇਂ ਆਪਾਂ ਸਬਜ਼ੀ ਜਦੋਂ ਬਣਾਉਂਦੇ ਆ, ਹੁਣ ਹੁਣ ਛੋਲਾ ਚੱਲ ਰਿਹਾ ਪੂਰਾ। ਹੂੰ ਹੂੰ ਦਸ ਰੁਪਈਏ ਕਿਲੋ ਤੱਕ ਹਰਾ।
ਹਾਂ ਹਰਾ, ਜੇ ਚੰਗਾ ਮਤਲਬ ਬੂਟੇ ਦਾ ਵਜਨ ਵੁਜਨ ਚੰਗਾ ਹੋਵੇ ਤਾਂ ਚਾਲੀ ਕੁ ਹਜ਼ਾਰ ਦਾ ਵੀਘਾ ਨਿਕਲ ਜਾਂਦਾ ਹੈ।
ਹੂੰ ਹੂੰ ਅੱਛਾ, ਚਾਲੀ ਤੋਂ ਬਿਆਲੀ ਹਜ਼ਾਰ ਦੇ ਵਿੱਚ ਜਿਹੜਾ ਹਰੇ।
ਹਾਂ ਜੇ ਆਪਾਂ ਸੁੱਕੇ ਪਟਾਏ ਵੱਢ ਕੇ ਮਸ਼ੀਨ ਨਾਲ ਜਾਂ ਇਹਨੂੰ ਹੱਥ ਨਾਲ ਵਢਾ ਕੇ, ਹਾਂ ਤੇ ਫਿਰ ਆ ਰੇਟ ਮੰਡੀ ਸਿਰ 'ਤੇ ਹੁਣ ਸੱਤ ਹਜ਼ਾਰ ਰੁਪਏ ਲਮਸਮ ਹੈਗਾ ਰੇਟ ਇਹਦਾ।
ਹੂੰ ਪਕਾ ਕੇ ਉਹਨੂੰ ਪੂਰਾ ਪਕਾ ਕਰਕੇ ਦਾ। ਅੱਛਾ, ਕਹਿਣ ਦਾ ਮਤਲਬ ਵੀ ਜੇ ਸਬਜ਼ੀ ਦੇ ਤੌਰ 'ਤੇ ਵੀ ਇਹਨੂੰ ਹਰੇ ਵੇਚਦੇ ਆ ਤਾਂ ਵਧੀਆ ਕਮਾਈ ਹੁੰਦੀ ਆ।
ਹਾਂ ਹਾਂ ਫਿਰ ਜ਼ਿਆਦਾ ਕਮਾਈ ਹੈ।
ਵਿੱਘਾ ਬਾਈ ਜੇ ਗੱਲ ਕਰਕੇ, ਕਿਉਂਕਿ ਪੰਜ ਕਨਾਲਾਂ ਦਾ ਹੁੰਦਾ ਮੈਨੂੰ ਲੱਗਦਾ ਆਪਣੇ ਹਨਾ ਰਾਜਸਥਾਨ।
ਹੂੰ ਹਾਂਜੀ ਪੰਜ ਕਨਾਲਾਂ, ਹਾਂਜੀ ਹਾਂਜੀ ਹਾਂਜੀ।
ਅੱਛਾ, ਪੰਜ ਕਨਾਲਾਂ ਦੇ ਵਿੱਚੋਂ ਜੇ ਚਾਲੀ ਤੋਂ ਬਿਆਲੀ ਹਜ਼ਾਰ ਦਰਸ਼ਕੋ ਕਰ ਸਕਦੇ ਜੇ ਤੁਸੀਂ ਵੀ ਹਰਾ ਇਹਨੂੰ ਸੇਲ ਕਰਦਾ ਹਨਾ ਦੀਪ, ਤੇ ਜਿਵੇਂ ਮੰਡੀਕਰਨ ਕਰਕੇ ਤਾਂ ਇਕੱਲਾ ਫਰੇ ਦਾ ਉਹ ਕੰਮ ਆ ਜਾਂਦਾ ਬਾਈ।
ਹੂੰ ਹਾਂ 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 ਉਹ 'ਚ ਵੀ ਇੱਕ ਫਾਇਦਾ, ਮੰਡੀਕਰਨ ਹੋ ਗਿਆ, ਹੱਥਾਂ ਨਾਲ ਵੱਢੇ ਆ, ਠੀਕ ਹੈ, ਮੰਡੀਕਰਨ ਉਹ ਰੇਟ ਵੱਧ ਲੱਗ ਜੂਗਾ, ਜੇ ਕਮਾਇਨ ਨਾਲ ਵੱਢੇ ਤਾਂ ਮੰਗ- ਇਹ ਹੱਥ ਨਾਲ ਬੜੇ ਬਹੁਤ ਫਰਕ ਹੈ।
ਹੂੰ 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 ਇਹ ਇਹਦਾ ਕੀ ਫਰਕ ਆ ਬਾਈ? ਕਿ
ਕਮੈਨ ਬਾਈ ਆ ਜਿਹੜੀ ਚੀਜ਼ ਆਈ ਵਿੱਚ ਤੱਕ ਉਹਨੇ ਲਈ ਹੋਣਾ ਵਿੱਚ ਉਹਨੇ, ਚਾਹੇ ਘਾਹ ਆ ਉਹਨੇ ਰੰਗ ਚੜਾ ਦਿੰਦਾ ਉੱਤੇ ਦੇ ਪਾਲਸ ਜੀ।
ਓਕੇ, ਸਫਾਈ ਨਹੀਂ ਆਉਂਦੀ।
ਠੀਕ, ਹਾਂ ਜੇ ਹੱਥ ਨਾਲ ਬਣਾਵਾਂਗੇ ਆਪੇ ਸੁੱਕਣਗੇ, ਮਲਣੇ ਆਪੇ ਫਿਰ ਨਿਕਲਣਗੇ, ਫਿਰ ਉਹ ਕੂਟਲ ਨਿਕਲੂਗਾ, ਉਹ ਤਿੰਨ ਸੌ ਰੁਪਏ ਕੁਆਂਟਲ ਬੱਕਰੀਆਂ ਦੇ ਅੱਡ ਲੈ ਕੇ ਜਾਣਗੇ।
ਅੱਛਾ, ਜਿਹੜਾ ਨਿਕਲਣਾ ਗਿਆ ਦਾ ਫੂਸਣਾ।
ਹਾਂ ਹਾਂ ਕੂਟਲ ਸੀਗਾ ਪਿਛਲੀ ਵਾਰ ਤਿੰਨ ਸੌ ਰੁਪਏ ਕੁਆਂਟਲ ਵੇਚਿਆ, ਪਿੰਡ 'ਚ ਹੀ ਵੇਚਿਆ, ਇੱਥੇ ਲੈ ਗਿਆ ਟਰਾਲੀ 'ਚ ਪਾ ਕੇ ਹੋਕਾ ਲਵਾਤਾ ਸੀਗਾ ਤੇ ਤਿੰਨ ਸੌ ਰੁਪਏ ਹਿਸਾਬ ਤੇ ਬੱਕਰੀਆਂ ਵਾਲੇ ਪਲਾਟ ਲੈ ਗਏ ਸੀ ਆਪਣੇ ਕੋਲ ਆ ਕੇ।
ਹੂੰ ਹੂੰ ਉਹ ਲੈ ਗਏ ਸੀ।
ਹਾਂ ਤੇ ਹੁਣ ਬਾਈ ਸੇਵਕ ਆ, ਠੀਕ ਆ, ਉਹ ਮੈਨੂੰ ਪਹਿਲਾਂ ਹੀ ਕਹੇਗਾ ਉਹਦੇ ਕੋਲ ਬੱਕਰੀਆਂ ਬਹੁਤ ਆ, ਬਿੱਟਲ ਵੀ ਆ, ਹਰੇਕ ਤਰ੍ਹਾਂ ਦੀਆਂ।
ਹੂੰ ਹੂੰ ਹੂੰ
ਮੈਨੂੰ ਕਹਿੰਦਾ ਬਈ ਕੂਟਲ ਲਾਉਂਦੇ, ਕਿਉਂ ਕੂਟਲ ਆਪਾਂ ਬਈ ਕੁਆਲਿਟੀ ਦੇਈਦਾ ਅਗਲੇ
ਠੀਕ ਹੈ। ਤਾਂ ਬਈ ਇਹ ਕਿੰਨੇ ਦਿਨਾਂ ਦੀ ਫਸਲ ਹੈ ਇਹ?
ਸੌ ਦਿਨਾਂ ਦੀ ਹੈ ਲਮਸਮ।
ਸੌ ਦਿਨ 'ਚ ਪੂਰੀ ਪੱਕ ਕੇ ਤਿਆਰ ਹੋ ਜਾਂਦੀ ਹੈ।
ਹੂੰ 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 ਤਿਆਰ ਹੋ ਜਾਂਦੀ ਹੈ।
ਠੀਕ ਹੈ। ਇਸ ਤੋਂ ਬਾਅਦ ਬਾਈ ਇਹਨੂੰ ਵਾਹ ਨੂੰ ਵਿਹਲਾ ਛੱਡਣਾ ਕਿ ਹੋਰ ਫਸਲ?
ਨਾ ਨਾ ਇਹ ਤਾਂ ਵਿਹਲਾ ਰਹਿ ਗਿਆ ਨਾ, ਮੰਨ ਲਾ ਜਿਵੇਂ ਹੁਣ ਛੋਲੇ ਹੋ ਗਏ ਆ, ਸਰੋਂ ਹੋ ਗਈ, ਠੀਕ ਹੈ, ਇੱਥੇ ਨਰਮਾ ਆ ਜਾਊਗਾ, ਕਣਕਾਂ ਸਾਰਾ ਵਿਹਲਾ ਰਹਿ ਜੂ।
ਅੱਛਾ। ਹੂੰ ਅੱਛਾ, ਕਣਕ ਉਧਰ।
ਹਾਂ ਨਾ ਨਾ ਛੋਲੇ ਫੰਗਸ ਪੈ ਜਾਂਦੀ ਹੈ।
ਅੱਛਾ, ਦੁਬਾਰਾ ਨਹੀਂ ਇੱਥੇ ਛੋਲੇ ਬੀਜਣੇ, ਤੁਸੀਂ ਦੱਸ ਰਹੇ ਸੀ ਕੈਮਰਾ। ਅੱਛਾ, ਵਾਹਣ ਬਦਲ ਦੇਣਾ, ਵਾਹਣ ਚੇਂਜ ਕਰ ਦੇਣਾ।
ਹਾਂ ਵਾਹਣ ਬਲਦਾ ਨਾ। ਹੂੰ ਹੂੰ
ਤੇ ਬਾਈ ਰੇਟ ਦੀ ਗੱਲ ਕਰਕੇ, ਰੇਟ ਕੀ ਹੈ ਇੱਥੇ ਠੇਕੇ ਤੇ, ਤੇ ਬੈ ਦਾ ਕੀ ਰੇਟ ਆ ਜਿਹੜਾ ਰਾਜਸਥਾਨ ਦਾ?
ਬੈਰ ਦਾ ਬਾਈ ਮੋਗਾ ਸਿਰ ਤੇ ਆ, ਮਤਲਬ ਛੇਵੀਂ ਚੱਕ ਦਾ ਮੋਗਾ ਪਹਿਲਾਂ ਪਹਿਲਾਂ ਹੀ ਮਰੱਬਾ ਇੱਥੇ ਹੈਗਾ ਬਾਰਾਂ ਪੰਦਰਾਂ ਦੇ ਵਿੱਚ ਵਿੱਚ, ਜਿਵੇਂ ਜਿਵੇਂ ਗਾਂਹ ਕਰੀਏ ਘਟੀ ਜਾਊਗਾ ਥੋੜ੍ਹਾ ਜਿਹਾ।
ਹੂੰ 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 ਅੱਛਾ, ਜਿਹੜਾ ਜ਼ਿਆਦਾ ਪਾਣੀ ਡਿੱਗਦਾ ਵੀ ਮੇਨ ਉਹ ਪਹਿਲਾਂ ਹੀ ਆ ਗਿਆ ਇਹ, ਤਾਂ ਉੱਥੇ ਰੇਟ ਜ਼ਿਆਦਾ ਆ।
ਹਾਂ ਹੂੰ ਮੇਨ ਆ ਪਹਿਲਾਂ ਹੀ ਆ ਗਿਆ ਨਾ ਫਿਰ। ਹੂੰ ਹਾਂ ਉੱਥੇ ਰੇਟ ਜ਼ਿਆਦਾ ਤੇ ਇੱਕ ਰੋਡ ਦੇ ਨਾਲ ਆਪਣੀ ਜਮ੍ਹਾਂ ਉੱਤੇ।
ਠੀਕ, ਰੋਡ ਦੇ ਨਾਲ। ਤਾਂ ਠੀਕ ਆ ਦੋਸਤੋ, ਇਹ ਹੈਗੀ ਆ ਛੋਲਿਆਂ ਦੀ ਫਸਲ ਆ, ਤੇ ਆਪਾਂ ਹੋਰ ਵੀ ਜਿਹੜੀ ਆ ਸਰੋਂ ਵੀ ਹੈਗੀ ਆ, ਸਰੋਂ ਦੀ ਫਸਲ ਬਾਰੇ ਅੱਡ ਵੀਡੀਓ ਬਣਾ ਕੇ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਛੋਲਿਆਂ ਦੀ ਵੀਡੀਓ ਜਿਹੜੀ ਹੈਗੀ ਆ ਤੁਹਾਨੂੰ ਸਾਰੀ ਪ੍ਰੋਪਰ ਜਾਣਕਾਰੀ ਜਿਹੜੀ ਦੇਤੀ ਹੈ ਇਹਦੀ, ਕਿੰਨਾ ਝਾੜ ਆ ਹਨਾ, ਕਿਹੜੀ ਸਪਰੇਅ ਕਰਨੀ ਆ, ਕਿਹੜਾ ਬੀਜ ਆ।
ਹੂੰ ਹੂੰ
ਤਾਂ ਬਾਕੀ ਜੇ ਹੋਰ ਵੀ ਤੁਹਾਡਾ ਕੋਈ ਸਵਾਲ ਆ ਥੱਲੇ ਕਮੈਂਟ ਕਰ ਦਿਓ। ਤੇ ਬਾਈ ਦੀਪ ਆ ਜਿਹੜਾ ਬਾਈ, ਬਾਕੀ ਬਾਈ ਦੀਪ ਦਾ ਪੇਜ ਵੀ ਹੈਗਾ ਬਾਈ ਮਰ ਜਾਣਾ ਦੀਪ ਦੇ ਨਾਂ ਤੇ, ਤੇ ਬਾਈ ਪਾਉਂਦਾ ਰਹਿੰਦਾ ਸਮੇਂ ਸਮੇਂ ਸਿਰ ਤੇ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਠੀਕ ਆ ਬਾਈ, ਧੰਨਵਾਦ।